ਤਾਪਮਾਨ ਦੀ ਗੱਲ ਕਰੀਏ ਤਾਂ ਕਿੰਨਾ ਤਾਪਮਾਨ ਇਸ ਸਮੇਂ ਚੱਲਦਾ ਪਿਆ, ਜਿੱਦਾਂ ਤੁਸੀਂ ਕਹਿ ਰਹੇ ਹੋ ਅੱਗੇ ਵਧੇਗਾ ਨਹੀਂ?
ਆ ਦੇਖੋ, ਜਿਸ ਤਰ੍ਹਾਂ ਹੁਣ ਪੰਤਾਲੀ, ਛਿਆਲੀ, ਸੰਤਾਲੀ ਤੱਕ ਡਿਫਰੈਂਟ, ਮਤਲਬ ਜਿਵੇਂ ਆਪਾਂ ਕਹਿ ਸਕਦੇ ਹਾਂ ਜ਼ੋਨਸ ਦੇ ਵਿੱਚ ਟੈਂਪਰੇਚਰ ਇਸ ਤਰ੍ਹਾਂ ਦਾ ਚੱਲ ਰਿਹਾ, ਤੇ ਸੋ ਇਸ ਕਰਕੇ ਇਹ ਵੀ ਹੁਣ ਜਿਸ ਤਰ੍ਹਾਂ ਥੋੜੀ ਹਵਾ ਚੱਲ ਪਏਗੀ। ਹਾਂ, ਦੇਖੋ, ਜਿਸ ਤਰ੍ਹਾਂ ਥੋੜੀ ਜੀ ਫੋਰਕਾਸਟ ਸਾਨੂੰ ਆਈ ਹੈ ਕਿ ਕੁਝ ਸਿਸਟਮ ਦੇ ਵਿੱਚ ਚੇਂਜ ਹੋ ਸਕਦਾ ਹੈ, ਤੇ ਕਿਉਂਕਿ ਇੰਨਾ ਜ਼ਿਆਦਾ ਟੈਂਪਰੇਚਰ ਹਾਈ ਚੱਲ ਰਿਹਾ। ਕੱਲ ਵੀ ਅਸੀਂ ਦੇਖਿਆ ਕਿ ਆਈਐਮਡੀ ਵੱਲੋਂ ਸਤਾਰਾਂ ਜੂਨ ਦਾ ਰੈੱਡ ਅਲਰਟ ਜਾਰੀ ਕੀਤਾ ਗਿਆ ਸੀ, ਕਿਉਂਕਿ ਸੰਤਾਲੀ ਡਿਗਰੀ ਟੈਂਪਰੇਚਰ ਜਿਹੜਾ ਬਠਿੰਡੇ ਰਿਕਾਰਡ ਕੀਤਾ ਗਿਆ, ਲੁਧਿਆਣੇ ਵੀ ਚੁਤਾਲੀ ਪੰਤਾਲੀ ਤੱਕ ਜਿਹੜਾ ਟੈਂਪਰੇਚਰ ਰਿਹਾ। ਸੋ ਕਹਿਣ ਦਾ ਭਾਵ ਹੈ ਕਿ ਹਰ ਜਗ੍ਹਾ ਤੇ ਜਿਹੜਾ ਟੈਂਪਰੇਚਰ ਹੈ ਉਹ ਛੇ ਤੋਂ ਸੱਤ ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ ਹੈ। ਸੋ ਦਿਨ ਦਾ ਟੈਂਪਰੇਚਰ ਤਾਂ ਚੱਲ ਰਿਹਾ, ਰਾਤਾਂ ਵੀ ਬਹੁਤ ਜ਼ਿਆਦਾ ਗਰਮ ਹੋ ਰਹੀਆਂ ਨੇ।
ਪ੍ਰੈਜ਼ੈਂਟ ਟਾਈਮ ਤੇ ਪ੍ਰੈਜ਼ੈਂਟ ਟਾਈਮ ਵਿੱਚ ਜਿਵੇਂ ਹੀਟ ਵੇਵਸ ਦੀ ਚਰਚਾ ਚੱਲ ਰਹੀ ਹੈ ਕਿ ਐਜ਼ it is Ajay upcoming days we heat waves continue ਰਹਿਣਗੀਆਂ ਔਰ ਅਲਰਟ ਵੀ ਜਾਰੀ ਅੱਧੇ ਕੀਤੇ ਜਾਣਗੇ ਔਰੰਜ, ਯੈਲੋ, ਰੈਡ।
ਦੇਖੋ, ਦੋ ਤਿੰਨ ਦਿਨ ਤਾਂ ਹਾਲੇ ਇਸ ਤਰ੍ਹਾਂ ਹੀ ਰਹੇਗਾ। ਵੀਹ ਤੋਂ ਬਾਅਦ, ਮਤਲਬ ਇੱਕੀ ਬਾਈ ਨੂੰ ਹੋ ਸਕਦਾ ਕਿ ਥੋੜਾ ਜਿਹਾ ਸਾਨੂੰ ਰਿਲੀਫ ਮਿਲ ਜੇ, ਬਟ ਇਹ ਹੈ ਕਿ ਜਿਸ ਤਰ੍ਹਾਂ ਹੁਣ ਸਵੀਅਰ ਹੀਟ ਵੇਵ ਨਹੀਂ ਹੋਏਗੀ, ਕਿਉਂਕਿ ਅੱਗੇ ਸਾਡਾ ਧਰਤੀ ਹੇਠਲਾ ਪਾਣੀ ਜਿਹੜਾ ਉਹ ਬਹੁਤ ਜ਼ਿਆਦਾ ਡੂੰਘਾ ਜਾ ਰਿਹਾ ਤੇ ਉੱਧਰੋਂ ਸਾਡਾ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋ ਰਿਹਾ। ਸੋ ਜਦੋਂ ਇਹੋ ਜਿਹੀਆਂ ਕੰਡੀਸ਼ਨਸ ਹੋ ਰਹੀਆਂ ਨੇ ਤਾਂ ਸਾਨੂੰ ਸਾਰੇ ਪਾਸਿਓਂ ਹੀ ਆਪਣੇ ਆਪ ਨੂੰ ਬਚਾਉਣ ਦੀ ਜਾਂ ਆਪਣੇ ਆਪ ਨੂੰ ਸਰਵਾਈਵ ਕਰਨ ਵੱਲ ਦੇਖਣਾ ਚਾਹੀਦਾ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਆਪ ਨੂੰ ਕਿਸ ਤਰ੍ਹਾਂ ਇੱਥੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਅਗਰ ਗੱਲ ਕਰੀਏ ਜੂਨ ਦੇ ਮਹੀਨੇ ਤਕਰੀਬਨ ਅਠਾਰਾਂ ਦੇ ਤਾਰੀਖ ਦੇ ਕਰੀਬ ਅਸੀਂ ਪਹੁੰਚ ਚੁੱਕੇ ਹੈਗੇ ਹਾਂ। ਤੁਹਾਨੂੰ ਦੱਸਦਾ ਕਿ ਲਗਾਤਾਰ ਜਦੋਂ ਦੀ ਹੈ ਹੀਟ ਵੇਵਸ ਦੀ ਸ਼ੁਰੂਆਤ ਹੋਈ ਹੋਈ ਹੈ, ਲਗਾਤਾਰ ਇਸ ਮਹੀਨੇ ਦੀ ਸ਼ੁਰੂਆਤ ਹੋਈ ਹੋਈ ਹੈ, ਤੇ ਇੱਕ ਹੀ ਚਰਚਾ ਹਮੇਸ਼ਾ ਕਰਨਾ ਸੁਣਨ ਨੂੰ ਮਿਲ ਰਹੀ ਹੈ ਕਿਸੇ ਨਿਊਜ਼ ਚੈਨਲ ਤੇ, ਕਿਸੇ ਸੋਸ਼ਲ ਮੀਡੀਆ ਤੇ, ਇੱਥੋਂ ਤੱਕ ਕਿ ਅਖਬਾਰਾਂ 'ਚ ਵੀ ਇਹੀ ਚਰਚਾ ਆ ਰਹੀ ਹੈ ਕਿ ਹੀਟ ਵੇਵਸ ਚੱਲ ਰਹੀਆਂ, ਬਚ ਕੇ ਰਹੋ, ਹੀਟ ਵੇਵਸ ਚੱਲ ਰਹੀਆਂ, ਬਚ ਕੇ ਰਹੋ। ਲੇਕਿਨ ਫਾਈਨਲੀ ਆ ਹੀਟ ਵੇਵਸ ਤੋਂ ਕਦੋਂ ਛੁਟਕਾਰਾ ਮਿਲੇਗਾ, ਕਿ ਆਉਣ ਵਾਲੇ ਦਿਨਾਂ 'ਚ ਕਿੱਦਾਂ ਦਾ ਮੌਸਮ ਰਹੇਗਾ, ਕਿ ਕਹਿ ਸਕਦੇ ਹੋ ਕਿ ਡਬਲਯੂ ਡੀ ਸਿਸਟਮ ਜਿਹੜਾ ਵਾ ਵਿਗੜੇਗਾ ਕਿ ਨਹੀਂ ਵਿਗੜੇਗਾ, ਇਹ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਲੈਣੇ ਆ ਕੇ ਕੇ ਗਿੱਲ ਮੈਮ ਤੋਂ। ਇਸ ਵੇਲੇ ਹੈਗੇ ਅਸੀਂ ਪੀ ਏ ਯੂ ਦੇ ਵਿੱਚ, ਕੇ ਕੇ ਗਿੱਲ ਮੈਮ ਨਾਲ ਜਾਣਦੇ ਹਾਂ ਕਿੱਦਾਂ ਦਾ ਆਉਣ ਵਾਲੇ ਅਪਕਮਿੰਗ ਡੇਜ਼ ਦੀ ਵੈਦਰ ਰਹੇਗਾ। ਸਤਿ ਸ਼੍ਰੀ ਅਕਾਲ ਮੈਮ, ਕਿਸ ਤਰ੍ਹਾਂ ਲੱਗਦਾ ਆਉਣ ਵਾਲੇ?
ਹਾਂ, ਦੇਖੋ, ਜਿਸ ਤਰ੍ਹਾਂ ਥੋੜੀ ਜੀ ਫੋਰਕਾਸਟ ਸਾਨੂੰ ਆਈ ਹੈ ਕਿ ਕੁਝ ਸਿਸਟਮ ਦੇ ਵਿੱਚ ਚੇਂਜ ਹੋ ਸਕਦਾ ਹੈ, ਤੇ ਕਿਉਂਕਿ ਇੰਨਾ ਜ਼ਿਆਦਾ ਟੈਂਪਰੇਚਰ ਹਾਈ ਚੱਲ ਰਿਹਾ।
ਜੀ
ਕੱਲ ਵੀ ਅਸੀਂ ਦੇਖਿਆ ਕਿ ਆਈਐਮਡੀ ਵੱਲੋਂ ਸਤਾਰਾਂ ਜੂਨ ਦਾ ਰੈੱਡ ਅਲਰਟ ਜਾਰੀ ਕੀਤਾ ਗਿਆ ਸੀ, ਕਿਉਂਕਿ ਸੰਤਾਲੀ ਡਿਗਰੀ ਟੈਂਪਰੇਚਰ ਜਿਹੜਾ ਬਠਿੰਡੇ ਰਿਕਾਰਡ ਕੀਤਾ ਗਿਆ, ਲੁਧਿਆਣੇ ਵੀ ਚੁਤਾਲੀ ਪੰਤਾਲੀ ਤੱਕ ਜਿਹੜਾ ਟੈਂਪਰੇਚਰ ਰਿਹਾ।
ਜੀ
ਸੋ ਕਹਿਣ ਦਾ ਭਾਵ ਹੈ ਕਿ ਹਰ ਜਗ੍ਹਾ ਤੇ ਜਿਹੜਾ ਟੈਂਪਰੇਚਰ ਹੈ ਉਹ ਛੇ ਤੋਂ ਸੱਤ ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ ਹੈ। ਸੋ ਦਿਨ ਦਾ ਟੈਂਪਰੇਚਰ ਤਾਂ ਚੱਲ ਰਿਹਾ, ਰਾਤਾਂ ਵੀ ਬਹੁਤ ਜ਼ਿਆਦਾ ਗਰਮ ਹੋ ਰਹੀਆਂ ਨੇ।
ਹੂੰ ਹੂੰ
ਸੋ ਓਵਰਆਲ ਇੰਨੀ ਜ਼ਿਆਦਾ ਜਿਹੜੀ ਤਪਸ਼ ਹੈ ਉਹਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਤੇ ਉਹ ਜਿਹੜੀ ਤਪਸ਼ ਤੋਂ ਜਦੋਂ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਤਾਂ ਥੋੜ੍ਹਾ ਜਿਹਾ ਸਿਸਟਮ ਡਿਸਟਰਬ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਜਿਹੜੀਆਂ ਉੱਪਰ ਸਾਈਕਲੋਨਿਕ ਸਰਕੂਲੇਸ਼ਨਸ ਨੇ ਉਹਨਾਂ ਦੀ ਮੂਵਮੈਂਟ ਹੋ ਜਾਂਦੀ ਹੈ, ਥੱਲੇ ਜਿਹੜੀ ਹਵਾ ਹੈ ਉਹ ਥੋੜ੍ਹੀ ਲਾਈਟ ਹੋ ਕੇ ਉੱਪਰ ਨੂੰ ਉੱਠਦੀ ਹੈ ਤਾਂ ਥੋੜ੍ਹਾ ਵਾਵਰੋਲੇ ਜਿਹੇ ਬਣਨੇ ਸ਼ੁਰੂ ਹੋ ਜਾਂਦੇ ਆ।
ਹੂੰ ਹੂੰ ਹੂੰ
ਸੋ ਉਸ ਤਰ੍ਹਾਂ ਦੀ ਇੱਕ ਐਕਟੀਵਿਟੀ ਹੁਣ ਦੇਖਣ ਨੂੰ ਮਿਲੂਗੀ। ਅਠਾਰਾਂ ਤੋਂ ਬਾਈ ਦੇ ਵਿੱਚ ਵਿੱਚ ਲੱਗ ਰਿਹਾ ਕਿ ਕੁਛ ਡਸਟ ਸਟਾਰਮਸ, ਥੰਡਰ ਸਟਾਰਮਸ ਜਿਹੜੇ ਨੇ ਉਹ ਪੰਜਾਬ ਨੂੰ ਇਫੈਕਟ ਕਰਨਗੇ, ਬਟ ਉਹਦੇ ਨਾਲ ਥੋੜ੍ਹਾ ਸਾਨੂੰ ਇਹ ਹੈ ਕਿ ਜਿਹੜਾ ਹੁਣ ਇਦੋਂ ਜ਼ਿਆਦਾ ਟੈਂਪਰੇਚਰ ਨਹੀਂ ਵਧੂਗਾ, ਬਟ ਇਹ ਹੈ ਕਿ ਬਹੁਤ ਜ਼ਿਆਦਾ ਰਿਲੀਫ ਮਿਲਣ ਦੀ ਸੰਭਾਵਨਾ ਵੀ ਨਹੀਂ ਹੈ, ਕਿਉਂਕਿ ਇੰਨੀ ਜ਼ਿਆਦਾ ਵਾਈਡ ਸਪਰੈਡ ਰੇਨਫਾਲ ਨਹੀਂ ਹੈ, ਥੋੜ੍ਹੇ ਸ਼ਾਵਰਸ ਨੇ ਜਾਂ ਡਸਟ ਸਟਾਰਮਸ ਜ਼ਿਆਦਾ ਨੇ।
ਹੂੰ ਹੂੰ ਜੀ ਹੂੰ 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 ਹੂੰ
ਅਤੇ ਇਸ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਸਵੀਅਰ ਹੀਟ ਵੇਵ ਹੈ ਉਹਦੇ ਤੋਂ ਸਾਨੂੰ ਛੁਟਕਾਰਾ ਮਿਲ ਸਕਦਾ, ਰਾਹਤ ਮਿਲ ਸਕਦੀ ਹੈ। ਪਰ ਜੇ ਆਪਾਂ ਕਹੀਏ ਕਿ ਸਾਨੂੰ ਬਹੁਤ ਜ਼ਿਆਦਾ ਮਤਲਬ ਮੌਸਮ ਚੇਂਜ ਹੋ ਗਿਆ, ਇਸ ਤਰ੍ਹਾਂ ਦੀ ਕੋਈ ਇੰਨੀ ਜ਼ਿਆਦਾ ਪ੍ਰੈਡਿਕਸ਼ਨ ਨਜ਼ਰ ਨਹੀਂ ਆ ਰਹੀ।
ਜੀ। ਅਗਰ ਤਾਪਮਾਨ ਦੀ ਗੱਲ ਕਰੀਏ ਤਾਂ ਕਿੰਨਾ ਤਾਪਮਾਨ ਇਸ ਸਮੇਂ ਚੱਲਦਾ ਪਿਆ, ਜਿੱਦਾਂ ਤੁਸੀਂ ਕਹਿ ਰਹੇ ਹੋ ਅੱਗੇ ਵਧੇਗਾ ਨਹੀਂ ਅੱਗੇ ਜਾ ਕੇ?
ਹਾਂ, ਦੇਖੋ, ਜਿਸ ਤਰ੍ਹਾਂ ਹੁਣ ਪੰਤਾਲੀ, ਛਿਆਲੀ, ਸੰਤਾਲੀ ਤੱਕ ਡਿਫਰੈਂਟ ਮਤਲਬ ਜਿਵੇਂ ਆਪਾਂ ਕਹਿ ਸਕਦੇ ਹਾਂ ਜ਼ੋਨਸ ਦੇ ਵਿੱਚ ਟੈਂਪਰੇਚਰ ਇਸ ਤਰ੍ਹਾਂ ਦਾ ਚੱਲ ਰਿਹਾ, ਅਤੇ ਸੋ ਇਸ ਕਰਕੇ ਇਹ ਵੀ ਹੁਣ ਜਿਸ ਤਰ੍ਹਾਂ ਥੋੜ੍ਹੀ ਹਵਾ ਚੱਲ ਪਏਗੀ ਤਾਂ ਜਿਹੜੀ ਥੋੜ੍ਹੀ ਕਲਾਊਡੀਨੈਸ ਹੋ ਜਾਏਗੀ, ਪਾਰਟਲੀ ਕਲਾਊਡੀ ਕੰਡੀਸ਼ਨਸ ਹੋ ਸਕਦੀਆਂ ਨੇ ਇਹਨਾਂ ਦਿਨਾਂ ਦੇ ਵਿੱਚ, ਤਾਂ ਉਹਦੇ ਨਾਲ ਟੈਂਪਰੇਚਰ ਦੇ ਵਿੱਚ ਇੱਦੋਂ ਜ਼ਿਆਦਾ ਰਾਈਜ਼ ਨਹੀਂ ਹੋਏਗਾ, ਹੈ ਨਾ।
ਜੀ ਜੀ ਹੂੰ। ਅੱਛਾ
ਸੋ ਚੁਤਾਲੀ ਪੰਤਾਲੀ ਤੱਕ ਆਪਾਂ ਕਹਿ ਸਕਦੇ ਹਾਂ ਕਿ ਰਹਿ ਸਕਦਾ ਹੈ।
ਅੱਛਾ ਡਬਲਿਊ ਡੀ ਸਿਸਟਮ ਦੀ ਗੱਲ ਕਰੀਏ ਤੇ ਹਮੇਸ਼ਾ ਜਦੋਂ ਜਦੋਂ ਵਿਗੜਦਾ ਉਦੋਂ ਉਦੋਂ ਬੈਨੀਫਿਟ ਹੁੰਦਾ ਸ਼ਹਿਰ ਵਾਸੀਆਂ ਦਾ। ਕੀ ਲੱਗਦਾ ਇਸ ਵਾਰੀ ਵੀ ਕੁਝ ਨਜ਼ਰ ਆ ਰਿਹਾ ਵਾ ਕਿ ਉਹ ਥੋੜ੍ਹਾ ਵਿਗੜੇ ਤਾਂ ਕਿਤੇ ਤਾਪਮਾਨ ਥੱਲੇ ਜਾਵੇ, ਬਾਰਿਸ਼ ਸਾਨੂੰ ਦੇਖਣ ਨੂੰ ਮਿਲੀ ਹੈ, ਕੋਈ ਤੇਜ਼ ਹਨੇਰੀ ਦੇਖਣ ਨੂੰ ਮਿਲ ਸਕੇ?
ਮੈਂ ਉਹੀ ਕਹਿ ਰਹੀ ਹਾਂ ਕਿ ਜਿਹੜਾ ਹੁਣ ਇਹ ਡਿਸਟਰਬੈਂਸ ਆ ਰਹੀ ਹੈ ਉਹਦੇ ਨਾਲ ਤੇਜ਼ ਹਵਾਵਾਂ, ਹਨੇਰੀ ਚੱਲਣ ਦੀ ਸੰਭਾਵਨਾ ਜ਼ਰੂਰ ਹੈਗੀ ਆਉਣ ਵਾਲੇ ਦਿਨਾਂ ਦੇ ਵਿੱਚ।
ਹੂੰ ਹੂੰ
ਪਰ ਜਿਸ ਤਰ੍ਹਾਂ ਕਿ ਹੁਣ ਇਹ ਜੂਨ ਦਾ ਮਹੀਨਾ ਆਪਾਂ ਕਹਿ ਸਕਦੇ ਹੁੰਦੇ ਹਾਂ ਕਿ ਮੌਨਸੂਨ ਦੀ ਇੱਕ ਤਰ੍ਹਾਂ ਦਾ ਆਗਾਜ਼ ਹੁੰਦਾ, ਸੋ ਪ੍ਰੀ ਮੌਨਸੂਨ ਸ਼ਾਵਰਸ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਐਂਡ ਆਫ ਜੂਨ ਦੇ ਵਿੱਚ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਹੋ ਸਕਦੀਆਂ ਨੇ, ਕਿਉਂਕਿ ਜਿਹੜੀ ਪਿੱਛੇ ਪ੍ਰੋਗਰੈਸ ਹੈ ਮੌਨਸੂਨ ਦੀ ਕਾਫੀ ਅੱਛੀ ਚੱਲ ਰਹੀ ਹੈ।
ਹੂੰ ਹੂੰ
ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਸਗੋਂ ਟੈਂਪਰੇਚਰ ਰਾਈਜ਼ ਹੋਏਗਾ ਤਾਂ ਹੋ ਸਕਦਾ ਕਿ ਉਹਨੂੰ ਇੱਕ ਤਰ੍ਹਾਂ ਨਾਲ ਹੋਰ ਪੁਸ਼ ਮਿਲੇ ਕਿ ਜਿਹੜਾ ਮੌਨਸੂਨ ਹੈਗੀ ਉਹਦੀ ਅੱਛੀ ਪ੍ਰੋਗਰੈਸ ਹੋਏ ਅਤੇ ਪੰਜਾਬ ਦੇ ਵਿੱਚ ਜਿਹੜੀ ਟਾਈਮਲੀ ਜਾਂ ਔਨਸੈਟ ਉਹਦਾ ਹੋ ਸਕੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹਾਂ ਕਿ ਰਿਲੀਫ ਜ਼ਰੂਰ ਮਿਲੇਗਾ, ਅਤੇ ਬਟ ਇਹ ਹੈ ਕਿ ਐਂਡ ਆਫ the ਜੂਨ ਦੇ ਵਿੱਚ ਅਸੀਂ ਪ੍ਰੀ ਮੌਨਸੂਨ ਸ਼ਾਵਰਸ ਜਿਹੜੀਆਂ ਐਕਸਪੈਕਟ ਕਰ ਰਹੇ ਹਾਂ ਔਰ ਫਸਟ ਵੀਕ ਆਫ ਜੁਲਾਈ ਦੇ ਵਿੱਚ ਜਿਹੜੀ ਮੌਨਸੂਨ ਹੈ ਉਹ ਪੰਜਾਬ ਦੇ ਵਿੱਚ ਦਸਤਕ ਦੇ ਦੇਵੇਗੀ।
ਜੀ ਬਿਲਕੁਲ, ਇਹ ਗੱਲ ਤੁਸੀਂ ਵਧੀਆ ਦੱਸੀ ਹੈ, ਲੇਕਿਨ ਹਲੇ ਅਗਰ ਮੈਂ ਗੱਲ ਕਰਾਂ ਪ੍ਰੈਜ਼ੈਂਟ ਟਾਈਮ ਦੀ, ਪ੍ਰੈਜ਼ੈਂਟ ਟਾਈਮ ਵਿੱਚ ਜਿਵੇਂ ਹੀਟ ਵੇਵਸ ਦੀ ਚਰਚਾ ਚੱਲ ਰਹੀ ਹੈ, ਕਿ ਐਜ਼ it is Ajay upcoming days we heat waves continue ਰਹਿਣਗੀਆਂ ਔਰ ਅਲਰਟ ਵੀ ਜਾਰੀ ਅੱਧੇ ਕੀਤੇ ਜਾਣਗੇ ਔਰੰਜ, ਯੈਲੋ ਤੇ ਰੈੱਡ ਤੱਕ?
ਦੇਖੋ, ਦੋ ਤਿੰਨ ਦਿਨ ਤਾਂ ਹਾਲੇ ਇਸ ਤਰ੍ਹਾਂ ਹੀ ਰਹੇਗਾ। ਵੀਹ ਤੋਂ ਬਾਅਦ ਮਤਲਬ ਇੱਕੀ ਬਾਈ ਨੂੰ ਹੋ ਸਕਦਾ ਕਿ ਥੋੜ੍ਹਾ ਜਿਹਾ ਸਾਨੂੰ ਰਿਲੀਫ ਮਿਲ ਜੇ, ਬਟ ਇਹ ਹੈ ਕਿ ਜਿਸ ਤਰ੍ਹਾਂ ਹੁਣ ਸਵੀਅਰ ਹੀਟ ਵੇਵ ਨਹੀਂ ਹੋਏਗੀ ਨਾ, ਮੋਡਰੇਟ ਹੋ ਸਕਦੀ ਹੈ, ਲਾਈਟ ਹੀਟ ਵੇਵ ਹੋ ਸਕਦੀ ਹੈ।
ਹੂੰ ਹੂੰ ਜੀ,
ਹਲੇ ਦੋ ਤਿੰਨ ਦਿਨ ਤਾਂ ਹਾਲੇ ਟੈਂਪਰੇਚਰਸ ਇਸ ਤਰ੍ਹਾਂ ਰਹਿਣਗੇ।
ਹੀਟ ਵੇਵਸ ਦੇ ਦੌਰਾਨ
ਹਾਂਜੀ, ਅਤੇ ਉਸ ਤੋਂ ਬਾਅਦ ਵੀਹ ਤੋਂ ਬਾਅਦ ਜਿਵੇਂ ਇੱਕੀ ਤੱਕ ਸਾਨੂੰ ਲੱਗਦਾ ਕਿ ਥੋੜ੍ਹਾ ਜਿਹਾ ਸਾਨੂੰ ਰਿਲੀਫ ਮਿਲ ਸਕਦਾ ਹੈ।
ਤੇ ਅਲਰਟ ਦੀ ਅਗਰ ਗੱਲ ਕਰੀਏ ਤਾਂ?
ਅਲਰਟ ਤਾਂ ਸਾਡੇ ਕੋਲ ਦੇਖੋ ਜਿਹੜਾ ਹੁਣ ਸਤਾਰਾਂ ਤੱਕ ਸਾਡੇ ਕੋਲ ਰੈੱਡ ਅਲਰਟ ਸੀਗਾ, ਹੁਣ ਥੋੜ੍ਹਾ ਜਿਹਾ ਔਰੇਂਜ ਦੇ ਵਿੱਚ ਹੋਣਾ ਸ਼ੁਰੂ ਹੋਇਆ।
ਹੂੰ
ਸੋ ਹੌਲੀ ਹੌਲੀ ਜਿਸ ਤਰ੍ਹਾਂ ਜਿਸ ਤਰ੍ਹਾਂ ਟਾਈਮ ਲੰਘੇਗਾ, ਜਿਸ ਤਰ੍ਹਾਂ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਇੱਕੀ ਬਾਈ ਦੇ ਨੇੜੇ ਜਿਹੜਾ ਅਲਰਟ ਖਤਮ ਹੋ ਜਾਏਗਾ, ਕਿਉਂਕਿ ਜਦੋਂ ਟੈਂਪਰੇਚਰ ਦੇ ਵਿੱਚ ਜਿਹੜੀ ਥੋੜ੍ਹਾ ਫੋਲ ਆ ਜਾਏਗਾ ਤਾਂ ਫਿਰ ਆਪਾਂ ਇੰਨਾ ਅਲਰਟ ਨਹੀਂ ਕਹਿ ਸਕਦੇ।
ਜੀ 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 ਬਿਲਕੁਲ।
ਅਲਰਟ ਉਦੋਂ ਹੀ ਹੁੰਦਾ ਜਦੋਂ ਪੰਜ ਛੇ ਡਿਗਰੀ ਟੈਂਪਰੇਚਰ ਨਾਰਮਲ ਤੋਂ ਜ਼ਿਆਦਾ ਹੋਵੇ। ਜਦੋਂ ਨਾਰਮਲ ਦੇ ਨੇੜੇ ਹੋ ਜਾਂਦਾ ਫਿਰ ਉਹ ਚਾਂਸਿਸ ਘੱਟ ਜਾਂਦੇ ਆ। ਸੋ ਹਾਲੇ ਦੋ ਤਿੰਨ ਦਿਨ ਸਾਡੇ ਕੋਲ ਫਿਰ ਔਰੇਂਜ ਯੈਲੋ ਅਲਰਟ ਦੀ ਸੰਭਾਵਨਾ ਹੈਗੀ ਹੈ, ਪਰ ਇੱਕੀ ਬਾਈ ਤੱਕ ਕਾਫੀ ਹੱਦ ਤੱਕ ਮੌਸਮ ਠੀਕ ਹੋ ਜਾ।
ਜਾਂਦੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਕਿਸਾਨ ਵੀਰਾਂ ਲਈ ਤਾਂ ਦੇਖੋ ਝੋਨੇ ਦਾ ਮੌਸਮ ਚੱਲ ਰਿਹਾ ਹੈਗਾ, ਵੀਹ ਜੂਨ ਤੋਂ ਜਿਹੜੀ ਆਪਾਂ ਝੋਨੇ ਦੀ ਲਵਾਈ ਹੈ ਉਹ ਸ਼ੁਰੂ ਕਰਨੀ ਹੈ।
ਜੀ ਜੀ
ਸੋ ਕਿਸਾਨ ਵੀਰਾਂ ਨੂੰ ਇਹੀ ਸਾਨੂੰ ਅਪੀਲ ਹੈਗੀ ਹੈ ਕਿ ਜਦੋਂ ਵੀ ਆਪਾਂ ਲਵਾਈ ਕਰਦੇ ਹਾਂ ਝੋਨੇ ਦੀ, ਤਾਂ ਸਾਨੂੰ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ।
ਜੀ
ਸੋ ਕਿਉਂਕਿ ਪੂਰਾ ਉਹਨਾਂ ਨੇ ਫਲੱਡਿੰਗ ਕੰਡੀਸ਼ਨਸ ਰੱਖੀਆਂ ਹੁੰਦੀਆਂ, ਸੰਯਮ ਨਾਲ ਪਾਣੀ ਦੀ ਵਰਤੋਂ ਕਰਨ, ਜਿੰਨਾ ਵੀ ਹੋ ਸਕੇ, ਜਿੰਨੀ ਸਾਨੂੰ ਲੋੜ ਹੈ ਉਨਾ ਹੀ ਪਾਣੀ ਜਿਹੜਾ ਉਹ ਛੱਡਿਆ ਜਾਵੇ ਅਤੇ ਵਰਤਿਆ ਜਾਵੇ, ਕਿਉਂਕਿ ਹੁਣ ਦੇਖੋ ਬਿਜਲੀ ਦੇ ਵੀ ਕੱਟ ਬਹੁਤ ਲੱਗ ਰਹੇ ਨੇ, ਸੋ ਉਹਨਾਂ ਨੂੰ ਵੀ ਪ੍ਰੋਬਲਮ ਹੈਗੀ ਹੈ, ਪਰ ਉਨਾ ਹੀ ਆਪਾਂ ਯੂਜ਼ ਕਰੀਏ ਜਿੰਨੀ ਸਾਨੂੰ ਲੋੜ ਹੈ, ਕਿਉਂਕਿ ਅੱਗੇ ਸਾਡਾ ਧਰਤੀ ਹੇਠਲਾ ਪਾਣੀ ਜਿਹੜਾ ਉਹ ਬਹੁਤ ਜ਼ਿਆਦਾ ਡੂੰਘਾ ਜਾ ਰਿਹਾ ਅਤੇ ਉੱਧਰੋਂ ਸਾਡਾ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋ ਰਿਹਾ।
ਹੂੰ ਹੂੰ ਜੀ ਬਿਲਕੁਲ।
ਸੋ ਜਦੋਂ ਇਹੋ ਜਿਹੀਆਂ ਕੰਡੀਸ਼ਨਸ ਹੋ ਰਹੀਆਂ ਨੇ ਤਾਂ ਸਾਨੂੰ ਸਾਰੇ ਪਾਸਿਓਂ ਹੀ ਆਪਣੇ ਆਪ ਨੂੰ ਬਚਾਉਣ ਦੀ ਜਾਂ ਆਪਣੇ ਆਪ ਨੂੰ ਸਰਵਾਈਵ ਕਰਨ ਵੱਲ ਦੇਖਣਾ ਚਾਹੀਦਾ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਆਪ ਨੂੰ ਕਿਸ ਤਰ੍ਹਾਂ ਇੱਥੇ ਸਰਵਾਈਵ ਕਰਨਾ ਹੈ।
ਹੂੰ ਹੂੰ ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਅਸੀਂ ਮੈਮ ਕੇ ਨੇ ਸਾਫ਼ ਤੌਰ ਤੇ ਦੱਸਿਆ ਕਿ ਅਪਕਮਿੰਗ ਡੇਜ਼ ਜਿਹੜੇ ਨੇ, ਇੱਕ ਤੋਂ ਦੋ ਦਿਨ ਤੱਕ ਐਜ਼ it is ਕਹਿ ਸਕਦੇ ਹੋ ਕਿ ਹੀਟ ਵੇਵਸ ਬਣੀਆਂ ਰਹਿਣਗੀਆਂ ਔਰ ਤਾਪਮਾਨ ਵੀ ਐਜ਼ it is ਹੀ ਬਣਿਆ ਰਹੇਗਾ। ਲੇਕਿਨ ਅਗਰ ਗੱਲ ਕਰੀਏ ਤੇ ਅਲਰਟ ਦੇ ਵਿੱਚ ਜ਼ਰੂਰ ਥੋੜੀ ਕਮੀ ਆਈ ਹੈ, ਕਿਉਂਕਿ ਸਤਾਰਾਂ ਤਰੀਕ ਤੱਕ ਕਿਹਾ ਜਾ ਰਿਹਾ ਸੀ ਕਿ ਰੈੱਡ ਅਲਰਟ ਹੈ, ਲੇਕਿਨ ਅਠਾਰਾਂ, ਉੱਨੀ, ਵੀਹ ਤੱਕ ਔਰੰਜ ਜਿਹੜਾ ਵਾ ਸ਼ੁਰੂਆਤ ਹੋ ਚੁੱਕੀ ਹੈ ਔਰੰਜ ਅਲਰਟ ਦੀ, ਔਰ ਉਸ ਤੋਂ ਬਾਅਦ ਵੀ ਅਗਰ ਮੌਸਮ ਇੱਦਾਂ ਹੀ ਠੀਕ ਰਿਹਾ ਤੇ ਯੈਲੋ ਅਲਰਟ ਤੱਕ ਵੈਸੇ ਪਹੁੰਚ ਸਕਦੇ ਹਾਂ। ਲੇਕਿਨ ਬਹਿਰਹਾਲ ਇਹੀ ਗੱਲ ਹੈ ਔਰ ਵੱਡੀ ਗੱਲ ਮੈਡਮ ਨੇ ਇਹ ਕਹੀ ਹੈ ਕਿ ਜਿਹੜਾ ਅ, ਪਾਣੀ ਹੈ, ਇਸ ਦਾ ਬ- ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਪਾਣੀ ਨਹੀਂ ਰਹੇਗਾ ਤਾਂ ਜੀਵਨ ਨਹੀਂ ਹੈਗਾ, ਕਿਉਂਕਿ ਪਾਣੀ ਨਾਲ ਹੀ ਅਸੀਂ ਜੀਵਿਤ ਹੈਗੇ ਹਾਂ, ਭਾਵੇਂ ਅ, ਪਸ਼ੂ ਪ- ਭਾਵੇਂ ਇਨਸਾਨ ਹੈਗੇ ਨੇ ਜਾਂ ਭਾਵੇਂ ਤੁਸੀਂ ਲਾ ਲਓ ਕਿ ਅ, ਸਿੱਧਾ ਸਿੱਧਾ ਅਗਰ ਅ, ਉੱਡਣ ਵਾਲੇ ਪੰਛੀ ਵੀ ਹੈਗੇ ਨੇ, ਹਰ ਬੰਦੇ ਨੂੰ ਜਿਹੜਾ ਪਾਣੀ ਦੀ ਨੀਡ ਹੈਗੀ ਆ। ਉਹ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹਾਲੇ ਰਾਹਤ ਨਹੀਂ ਹੈਗੀ, ਸੋ ਘਰੋਂ ਉਦੋਂ ਹੀ ਬਾਹਰ ਨਿਕਲੋ ਜਦੋਂ ਜ਼ਰੂਰਤ ਹੋਵੇ, ਕਿਉਂਕਿ red alert as it is ਹੀ ਜਾਰੀ ਨਹੀਂ ਹੈਗਾ, ਕਿਉਂਕਿ ਔਰੰਜ ਅਲਰਟ ਆ ਚੁੱਕਾ ਹੈਗਾ, ਲੇਕਿਨ ਹੀਟ ਵੇਵਸ ਕੰਟੀਨਿਊ ਚੱਲਦੀਆਂ ਜਾ ਰਹੀਆਂ ਨੇ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।